ਕਣਕ ਦੀ ਵੰਡ ਨੂੰ ਲੈ ਕੇ ਹੋਈ ਧੱਕਾ ਮੁੱਕੀ, ਸੋਸ਼ਲ ਮੀਡੀਆ ਤੇ ਹੋ ਰਹੀ ਹੈ ਇਹ ਵੀਡੀਓ ਵਾਇਰਲ। Live Punjabi TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਹਿਨਾ ਕਨੂਜੀਆ। ਕਣਕ ਦੀ ਵੰਡ ਨੂੰ ਲੈ ਕੇ ਦੋ ਧਿਰਾਂ ਆਮੋ ਸਾਹਮਣੇ ਹੋ ਗਈਆਂ ਅਤੇ ਇਸੇ ਦੌਰਾਨ ਧੱਕਾ ਮੁੱਕੀ ਹੁੰਦੀ ਹੋਈ ਵੀ ਨਜ਼ਰ ਆਈ। ਕਣਕ ਦੀ ਵੰਡ ਨੂੰ ਲੈ ਕੇ ਲੋਕ ਇੱਕ ਦੂਜੇ ਨੂੰ ਧੱਕੇ ਮਾਰਦੇ ਹੋਏ ਨਜ਼ਰ ਆਏ। ਇਹ ਵੀਡੀਓ ਹੁਣ ਸੋਸ਼ਲ ਮੀਡੀਆ ਤੇ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜ਼ਿਲ੍ਹਾ ਤਰਨਤਾਰਨ ਅਧੀਨ ਆਉਂਦੇ ਪਿੰਡ ਰਤੋਕੇ ਵਿਖੇ ਕਣਕ ਦੀ ਵੰਡ ਨੂੰ ਲੈ ਕੇ ਦੋ ਧਿਰਾਂ ਦੇ ਵਿੱਚ ਧੱਕਾ ਮੁੱਕੀ ਹੋਈ ਹੈ, ਜਿਸ ਬਾਰੇ ਸੋਸ਼ਲ ਮੀਡੀਆ ਤੇ ਵੀ ਇੱਕ ਵੀਡੀਓ ਵਾਇਰਲ ਹੋਈ ਹੈ। ਵੱਡੀ ਗਿਣਤੀ ਦੇ ਵਿੱਚ ਪਿੰਡ ਦੇ ਲਾਭਪਾਤਰੀਆਂ ਨੇ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਹੈ ਅਤੇ ਆਮ ਆਦਮੀ ਪਾਰਟੀ ਦੇ ਆਗੂਆਂ ਦੇ ਧੱਕੇਸ਼ਾਹੀ ਕਰਨ ਦੇ ਆਰੋਪ ਵੀ ਲਗਾਏ ਨੇ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦੇ ਆਗੂ ਸਿਰਫ ਆਪਣੇ ਚਹੇਤਿਆਂ ਨੂੰ ਹੀ ਕਣਕ ਵੰਡ ਰਹੇ ਨੇ ਅਤੇ ਉਹਨਾਂ ਕਿਹਾ ਕਿ ਆਮ ਜਨਤਾ ਖੱਜਲ ਖੁਆਰ ਹੋ ਰਹੀ ਹੈ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਪਿੰਡ ਦੇ ਮੋਹਤਬਰ ਆਗੂ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਨਕਾਰ ਦਿੱਤਾ ਹੈ ਤੇ ਕਿਹਾ ਹੈ ਕਿ ਉਹਨਾਂ ਵੱਲੋਂ ਕਿਸੇ ਨਾਲ ਕੋਈ ਧੱਕੇਸ਼ਾਹੀ ਨਹੀਂ ਕੀਤੀ ਗਈ, ਸਗੋਂ ਕਣਕ ਦੀ ਵੰਡ ਜਿਹੜੀ ਹੈ ਉਹ ਪਾਰਦਰਸ਼ੀ ਢੰਗ ਦੇ ਨਾਲ ਕੀਤੀ ਗਈ ਹੈ। ਤਾਂ ਹਰ ਕੋਈ ਹੀ ਆਪਣਾ ਪੱਖ ਰੱਖ ਰਿਹਾ। ਹੁਣ ਜਦੋਂ ਆਮ ਆਦਮੀ ਪਾਰਟੀ ਦੇ ਉੱਤੇ ਸਵਾਲ ਖੜੇ ਕੀਤੇ ਗਏ ਇਸ ਵੀਡੀਓ ਨੂੰ ਲੈ ਕੇ, ਤਾਂ ਉਹਨਾਂ ਦਾ ਪੱਖ ਵੀ ਸਾਹਮਣੇ ਹੈ, ਜਿਸ ਨੂੰ ਉਹਨਾਂ ਨੇ ਸਿਰੇ ਤੋਂ ਨਕਾਰ ਦਿੱਤਾ ਹੈ।
ਸਵਾਲ ਕਰੋਗੇ ਕਿ
ਹਾਂਜੀ ਵੀਰ ਜੀ, ਅੱਜ ਤੁਸੀਂ ਪਹੁੰਚੇ ਜੇ ਰਤੋਕੇ ਪਿੰਡ ਦੇ ਵਿੱਚ, ਉਹਦਾ ਕੀ ਮਸਲਾ ਜੀ?
ਇਹ ਭਾਜੀ ਸਭ ਤੋਂ ਪਹਿਲਾਂ ਤੇ ਮੈਂ ਤੁਹਾਡਾ ਮੀਡੀਆ ਟੀਮ ਦਾ ਸਾਰਿਆਂ ਦਾ ਧੰਨਵਾਦ ਕਰਦਾ, ਜੋ ਤੁਸੀਂ ਇਹਨਾਂ ਲੋਕਾਂ ਦੀਆਂ ਜਿਹੜੀਆਂ ਸੰਗਤ ਦੀਆਂ ਮੁਸ਼ਕਲਾਂ ਵਾ, ਉਹ ਜਿਹੜੀਆਂ ਤੁਹਾਡੇ ਜ਼ਰੀਏ ਪ੍ਰਸ਼ਾਸਨ ਤੱਕ ਅਤੇ ਸੀਨੀਅਰ ਅਧਿਕਾਰੀਆਂ ਤੱਕ ਪਹੁੰਚਾਓਗੇ, ਤਾਂ ਇਹਨਾਂ ਦਾ ਹੀ ਇਹਦੇ ਨਾਲ ਬਹੁਤ ਵੱਡੀ ਜਿਹੜੀ ਆ ਉਹ ਮਦਦ ਹੋਊਗੀ। ਦੂਜੀ ਗੱਲ ਇਹ ਆ ਜੀ, ਮੈਨੂੰ ਰਾਤੀ ਫੋਨ ਕੀਤਾ ਸਰਦਾਰ ਸੁਖਵੰਤ ਸਿੰਘ ਹੁਣਾਂ ਨੇ, ਇੱਥੇ ਆ ਕੇ ਪਤਾ ਲੱਗਾ ਆ ਕਿ ਇਹ ਜਿਹੜੇ ਵਿਚਾਰੇ ਗਰੀਬ ਪਰਿਵਾਰ ਆ, ਇਹਨਾਂ ਦੀਆਂ ਪਿਛਲੀਆਂ ਵੀ ਪਰਚੀਆਂ ਕੱਟੀਆਂ ਅਤੇ ਐਤਕੀ ਵੀ ਕੱਟੀਆਂ ਜਿਹੜੀਆਂ, ਮਤਲਬ ਇਹਨਾਂ ਨੂੰ ਕਣਕ ਜਿਹੜੀ ਆ ਉਹ ਨਹੀਂ ਮਿਲੀ। ਜਿਹੜੇ ਰਈਸ ਜ਼ਿਆਦੇ ਆ, ਜਿਹੜੇ ਟਰੈਕਟਰਾਂ ਵਾਲੇ ਆ, ਪੈਲੀਆਂ ਵਾਲੇ ਆ, ਸਰਮਾਏਦਾਰ ਆ, ਉਹਨਾਂ ਨੂੰ ਧੱਕੇ ਨਾਲ ਇਹਨਾਂ ਦਾ ਹੱਕ ਖੋਹ ਕੇ ਅਤੇ ਉਹਨਾਂ ਦੇ ਜਿਹੜੇ ਆ ਉਹ ਘਰ ਭਰ ਦਿੱਤੇ ਜਾ ਰਹੇ ਆ। ਸੋ ਅਸੀਂ ਜਿਹੜਾ ਵਾ ਇਹ ਕੰਮ ਬਿਲਕੁਲ ਨਹੀਂ ਹੋਣ ਦਿਆਂਗੇ ਹਲਕੇ 'ਚ। ਇਹਨਾਂ ਪਰਿਵਾਰਾਂ ਦੇ ਨਾਲ ਖੜ੍ਹੇ ਆ, ਨਾਲ ਖੜ੍ਹੇ ਰਵਾਂਗੇ। ਇਹ ਜਿਹੜਾ ਮੁੱਦਾ ਵਾ ਇਹਨੂੰ 2 ਦਿਨ ਦਾ ਮੈਂ ਅੱਜ ਟਾਈਮ ਦੇਣ ਲੱਗਾ ਵਾਂ, ਮੈਂ DC ਸਾਹਿਬ ਨਾਲ ਮੀਟਿੰਗ ਕਰਨ ਲੱਗਾ ਵਾਂ। ਜੇ ਇਹਨਾਂ ਦਾ ਹੱਲ ਹੋ ਗਿਆ ਠੀਕ ਆ, ਨਹੀਂ ਤਾਂ ਫਿਰ ਇਹ ਤੋਂ ਬਾਅਦ ਜੇ ਸਾਨੂੰ ਕੋਈ ਵੱਡਾ ਸੰਘਰਸ਼ ਛੋਹਣਾ ਪਿਆ ਅਸੀਂ ਉਹ ਵੀ ਛੋਹਾਂਗੇ। ਮੈਂ ਤਾਂ ਇੱਕ ਸਲਾਹ ਦਿੰਦਾ ਇਹਨਾਂ ਨੂੰ, ਆਮ ਵਾਲਿਆਂ ਨੂੰ, ਵੀ ਮਿੱਤਰੋ ਜੇ ਤੁਸੀਂ ਬਣ ਗਏ ਜੇ ਤੁਹਾਨੂੰ ਇਹਨਾਂ ਲੋਕਾਂ ਨੇ ਵੋਟਾਂ ਪਾ ਲਈਆਂ ਤੇ ਇਹਨਾਂ ਕੋਈ ਗੁਨਾਹ ਤਾਂ ਨਹੀਂ ਕੀਤਾ ਜਿਹੜਾ ਤੁਸੀਂ ਇਹਨਾਂ ਨੂੰ ਐਡੀ ਸਜ਼ਾ ਦੇ ਰਹੇ ਜੇ ਵੀ ਇਹਨਾਂ ਨੇ ਜਿੱਦਾਂ ਕੋਈ ਬਹੁਤ ਵੱਡੀ ਗਲਤੀ ਕਰ ਲਈ ਆ ਤੁਹਾਨੂੰ ਵੋਟਾਂ ਦੇ ਕੇ, ਕਿਸੇ ਦਾ ਬੱਚਾ ਚੁੱਕ ਲਿਆ, ਕਿਸੇ ਨੂੰ ਧਮਕੀ ਦੇ ਤੀ, ਇਹ ਗੱਲਾਂ ਜ਼ਿਆਦਾ ਚਿਰ ਨਹੀਂ ਚੱਲਦੀਆਂ ਵੀ ਜੇ ਕਿਸੇ ਨੇ ਕਿਹਾ ਕਿ ਸਾਡਾ ਹੱਕ ਤੇ ਹੱਕ ਉਹਨੂੰ ਜਵਾਬ ਦੇਣ ਦੀ ਥਾਂ ਤੇ ਉਹਨੂੰ ਕਿਹਾ ਕਿ ਸਾਡੀ ਸਰਕਾਰ ਆ, ਚੁੱਕ ਕੇ ਥਾਣੇ ਸੁੱਟ ਦਾਂਗੇ। ਇਹ ਯਾਰ ਕੋਈ ਗੁੰਡਾ ਰਾਜ ਆ, ਇਹ ਕੋਈ ਜੰਗਲ ਰਾਜ ਆ। ਇੱਥੇ ਅਸੀਂ ਬੈਠੇ ਆ, ਇਹੋ ਜਿਹਾ ਧੱਕਾ ਨਹੀਂ ਹੋਣ ਦੇਵਾਂਗੇ। ਇਹਨਾਂ ਲੋਕਾਂ ਦੇ ਨਾਲ ਹਰ ਟਾਈਮ ਖੜ੍ਹੇ ਆ ਤੇ ਖੜ੍ਹੇ ਰਵਾਂਗੇ ਵੀਰ ਜੀ।
ਜੀ।
ਤੇ ਕੀ ਮਸਲਾ ਜੀ ਤੁਹਾਡਾ?
ਮਸਲਾ ਵੀਰ ਜੀ, ਆਪਣੇ ਪਿੰਡ 'ਚ ਅੱਗੇ ਵੀ ਦੋ ਤਿੰਨ ਵਾਰ ਇਹੀ ਕਣਕ ਦਾ ਹੀ ਰੱਟਾ ਚੱਲਦਾ ਜੇ। ਜਦੋਂ ਵੀ ਝਗੜਾ ਪਾਉਂਦੇ ਆ, ਇਹ ਵੀਰ ਕਣਕ ਦਾ ਹੀ ਪਾਉਂਦੇ ਆ ਤੇ ਇੱਦਾਂ ਲੋਕਾਂ ਨੂੰ ਕੁੱਟਮਾਰ ਕਰਦੇ ਜੇ। ਜਦੋਂ ਵੀ ਕਣਕ ਵੰਡਦੀ, ਕਿਸੇ ਨੂੰ ਦੇ ਦਿੰਦੇ ਆ, ਕਿਸੇ ਕਿਸੇ ਨੂੰ ਨਹੀਂ ਦਿੰਦੇ ਹੈਗੇ ਵੀ। ਜੇ ਆਪਣੀਆਂ ਕੁੜੀਆਂ ਦੀ ਸ਼ਾਦੀ ਹੋਈ ਆ, ਜੇ ਉਹਨਾਂ ਦੇ ਸਹੁਰੇ ਘਰ ਵਿੱਚ ਕਾਰਡ ਨਹੀਂ ਬਣੇ ਹੈਗੇ, ਐਤਕੀ ਉਹਨਾਂ ਐਵੇਂ ਹੀ ਸਕੂਲ ਦੇ ਵਿੱਚ ਲੌਸਮੈਂਟ ਕਰਾ ਕੇ ਮੈਡਮਾਂ ਨੂੰ ਕਹਿੰਦੇ ਤੁਸੀਂ ਇਹਨਾਂ ਦੇ ਆਧਾਰ ਕਾਰਡ ਜਮ੍ਹਾਂ ਕਰੋ। ਸਾਡੇ ਆਧਾਰ ਕਾਰਡ ਜਮ੍ਹਾਂ ਕਰਕੇ ਉਹਨਾਂ ਨੂੰ ਪਤਾ ਹੈਗਾ ਸੀ ਕਿ ਇਹਨਾਂ ਦੀਆਂ ਕੁੜੀਆਂ ਦੀ ਸ਼ਾਦੀ ਹੋ ਚੁੱਕੀ ਆ। ਆਪਣੇ ਆਪ ਕੋਈ ਸਰਕਾਰੀ ਸਾਨੂੰ ਪ੍ਰੂਫ ਦੇਣ ਕਿ ਸਰਕਾਰ ਦੇ ਉੱਪਰ ਚਲੇ ਗਏ ਆ, ਆਧਾਰ ਕਾਰਡ ਚੰਡੀਗੜ੍ਹ ਪਹੁੰਚੇ ਹੈਗੇ ਇਹਨਾਂ ਦੇ, ਤਾਂ ਇਹ ਕੱਟੇ ਗਏ ਹੈਗੇ। ਇਹਨਾਂ ਨੇ ਆਪ ਹੀ ਕਣਕ ਸਾਡੀ ਕੱਟ ਕੇ ਬੱਚੀਆਂ ਦੀ ਤੇ ਆਪਦੇ ਕੋਲ ਰੱਖੀ ਆ, ਘਰੇ ਲਕੋਈ ਹੈਗੀ ਆ। 200 ਤੋੜੇ ਦੇ ਤਕਰੀਬਨ ਨਾਲ ਲਕੋਈ ਕਣਕ ਜਿਹੜੀ ਉਹ ਵੀ ਜੀ।
ਕਿਹਨਾਂ ਨਾਲ ਕੋਈ ਹੈ ਜੀ?
ਇਹ ਹੈਗੇ ਜੇ ਤਾਜੂ ਤੇ ਸਾਬਾ ਸਿੰਘ, ਇਹ ਦੋ ਤਿੰਨ ਬੰਦੇ ਜਿਹੜੇ ਰਲੇ ਹੈਗੇ ਆ ਸਾਰਿਆਂ ਨੇ। ਜਦੋਂ ਵੀ ਕੋਈ ਜਾਂਦਾ, ਚਾਹੇ ਕੋਈ ਮਾੜੇ ਮੋੜ ਝਗੜਾ ਵੀ ਹੁੰਦਾ, ਮੇਰੇ ਬੱਚੇ ਦਾ ਥੋੜ੍ਹਾ ਜਿਹਾ ਗੁੱਡੇ ਤੋਂ ਝਗੜਾ ਹੋਇਆ ਸੀ, ਹਿਸਾਬ ਲਾ ਲਓ ਕਿ ਸਾਨੂੰ ਮਾੜੇ ਗਰੀਬ ਕਰਕੇ ਉਹਨਾਂ ਨੇ ਸਾਡੇ 'ਤੇ ਪਰਚੇ ਵੀ ਕਰਵਾਏ। ਸਾਡਾ ਬੱਚਾ ਵੀ ਰੱਖਿਆ ਹੈਗਾ 4-5 ਦਿਨ ਉਹਦੇ ਵਿੱਚ ਥਾਣੇ ਦੇ ਵਿੱਚ, ਕੋਈ ਸੁਣਵਾਈ ਨਹੀਂ ਹੋਈ। ਇਹੀ ਧਮਕੀ ਦੇ ਦਿੰਦੇ ਹੈਗੇ ਆ ਕਿ ਲੈ ਅਸੀਂ ਆਮ ਪਾਰਟੀ ਦੇ ਬੰਦੇ ਹੈਗੇ ਆ। ਮੈਂ ਤੇ ਮਨਿੰਦਰ ਸਿੰਘ ਵੀਰ ਜੀ ਦੀ ਗਾੜੀ ਇਹ ਬੇਨਤੀ ਕਰਦੀ ਆ ਕਿ ਜੇ ਤੁਸੀਂ ਆਮ ਪਾਰਟੀ ਬਣ ਚੁੱਕੇ ਆ, ਇਹ ਥੋੜ੍ਹੀ ਕਿ ਲੋਕਾਂ ਨੂੰ ਤੁਸੀਂ ਮਾਰਨਾ ਚਾਹੁੰਦੇ ਆ। ਇਹ ਤੇ ਤਾਂ ਹੀ ਤਰੱਕੀ ਹੋਏਗੀ ਜੇ ਆਪਾਂ ਪਿੰਡ ਦੇ ਵਿੱਚ ਕੋਈ ਵੀ ਇਨਸਾਫ, ਕੋਈ ਚੰਗਾ ਕੰਮ ਕਰਾਂਗੇ, ਫਿਰ ਵੀ ਮਨਿੰਦਰ ਸਿੰਘ ਵੀਰ ਜੀ ਨੂੰ ਤਾਂ ਹੀ ਕੋਈ ਸੋਭਾ ਮਿਲੇਗੀ। ਮੰਨ ਲਓ ਪਿੰਡ ਪਿੰਡ ਜਿਹੜੇ ਆਮ ਪਾਰਟੀ ਇਹ ਜਿਹੜੀਆਂ ਨਿੱਕੇ ਨਿੱਕੇ ਛੋਟੀ ਉਮਰ ਦੇ ਵਿੱਚ ਇਹਨਾਂ ਨੇ ਬਣਾ ਦਿੱਤੇ ਆ, ਕੋਈ ਚੰਗਾ ਭਲਾ ਬੰਦਾ ਬਣਾਉਣ ਜਿਹਨੂੰ ਕੋਈ ਬਹਿਣ ਖਲੋਣ ਦਾ ਪਤਾ ਹੋਵੇ। ਮੰਨ ਲੈਂਦੇ ਇਹਨਾਂ ਨੂੰ ਕਿ ਇਹ ਲਿਖੇ ਹੋ ਪੜ੍ਹੇ ਲਿਖੇ ਹੋਣਗੇ ਜ਼ਰੂਰ, ਪਰ ਇਹਨਾਂ ਦੀ ਮੱਤ ਉਹਨਾਂ ਦੀ ਬਿਲਕੁਲ ਪੜ੍ਹਿਆ ਲਿਖਿਆ ਵਾਲੀ ਨਹੀਂ ਹੈਗੀ ਵੀ। ਬਿਲਕੁਲ ਉਹਨਾਂ ਨੂੰ ਕੋਈ ਬਹਿਣ ਉੱਠਣ ਦਾ ਪਤਾ ਨਹੀਂ ਹੈਗਾ ਕਿ ਮੈਂਬਰ ਪੰਚਾਇਤ ਆਪਾਂ ਕਿੱਦਾਂ ਬਹਿਣਾ ਉੱਠਣਾ ਹੈਗਾ ਵਾ। ਬਸ ਇਹਨਾਂ ਨੂੰ ਬੋਲਣ ਦਾ ਪਤਾ ਹੈਗਾ ਵਾ, ਚਾਹੇ ਚੌਧਰੀ ਸਾਹਿਬ ਦਾ ਪਤਾ ਹੈਗਾ।
ਭਾਜੀ ਰਣਜੋਤ ਸਿੰਘ।
ਪਿੰਡ?
ਰਤੋਕੇ ਆ ਜੀ।
ਕੀ ਮਸਲਾ ਜਿਹੜਾ ਤੁਹਾਡੀ ਵੀਡੀਓ ਵਾਇਰਲ ਹੋਈ ਜੀ ਪਿੰਡ ਦੀ?
ਭਾਜੀ ਸਾਨੂੰ ਕਣਕ ਨਹੀਂ ਦਿੰਦੇ ਆਮ ਪਾਰਟੀ ਵਾਲੇ ਜਿੰਨੇ ਵੀ ਆਗੂ ਆ ਨਾ ਭਾਜੀ, ਉਹ ਧਮਕੀਆਂ ਦਿੰਦੇ ਵੀ ਅਸੀਂ ਕਣਕ ਨਹੀਂ ਦੇਣੀ। ਡੀਪੂ ਹੋਲਡਰ ਨੂੰ ਪੁੱਛੀਦਾ ਹੈ, ਉਹ ਵੀ ਇਹੋ ਗੱਲ ਆਂਦਾ ਵੀ ਆਂਦਾ ਮੈਨੂੰ ਸਿਆਸੀ ਦਬਾਅ ਦੇ ਨਾਲ ਆਪਦੇ ਘਰ ਕਣਕ ਲੈ ਜਾਂਦੇ ਆ ਤੇ ਉਹ ਆਪਦੀ ਮਰਜ਼ੀ ਨਾਲ ਭਾਜੀ ਚਾਹਣ ਤੇ ਕਣਕ ਕਿਸੇ ਨੂੰ ਦਿੰਦੇ ਆ, ਚਾਹਣ ਤੇ ਨਹੀਂ ਦਿੰਦੇ। ਇੱਕ ਸਰਤਾਜ ਸਿੰਘ ਆ, ਇੱਕ ਗੁਰਸਾਹਿਬ ਸਿੰਘ, ਇਹ ਦੋਵੇਂ ਭਾਜੀ ਪੂਰੀ ਗੁੰਡਾਗਰਦੀ ਕਰਦੇ ਆ ਸਰਕਾਰ ਦੇ ਸਿਰ ਤੇ। ਤੇ ਸਾਡੇ ਸਰਪੰਚ ਸਾਹਿਬ ਦੇ ਲੜਕੇ ਤੇ ਵੀ ਇਹਨਾਂ ਨੇ ਪਰਚਾ ਕਰਵਾਇਆ ਵਾ, ਨਜਾਇਜ਼ ਪਰਚੇ ਕਰਵਾਉਂਦੇ ਆ ਭਾਜੀ ਇਹ।
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਚਾਹੁੰਦੇ ਆ ਜੀ ਪ੍ਰਸ਼ਾਸਨ ਤੋਂ।
ਬੰਦੇ ਜਿਹੜੇ ਤੁਹਾਨੂੰ ਧਮਕੀਆਂ ਦੇ ਰਹੇ ਜੀ?
ਸਰ ਜੀ, ਸਰਤਾਜ ਸਿੰਘ ਆ, ਜਗਰੂਪ ਸਿੰਘ ਦਾ ਬੇਟਾ, ਤੇ ਇੱਕ ਗੁਰਸਾਹਿਬ ਸਿੰਘ ਆ, ਉਹਦੇ ਡੈਡੀ ਦਾ ਨਾਮ ਭਜਨ ਸਿੰਘ ਆ ਜੀ।
ਕਿਹੜੀ ਪਾਰਟੀ ਨੂੰ ਬਿਲੋਂਗ?
ਇਹ ਸਰ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੇ ਆ ਤੇ ਸਰ ਇਹ ਉਹਨਾਂ ਦੇ ਝੂਠ ਸਾਨੂੰ ਡਰਾਵੇ ਦਿੰਦੇ ਆ ਜੀ।
ਪਿੰਦਰ ਸਿੰਘ ਆ ਜੀ ਮੇਰਾ ਨਾਮ।
ਕੀ ਮਸਲਾ ਤੁਹਾਡੇ ਪਿੰਡ ਦਾ ਵੀਰ ਜੀ?
ਭਾਜੀ, ਇਹ ਨਾ ਕਣਕ ਦਾ ਮਸਲਾ ਵਾ, ਜਦੋਂ ਵੀ ਕਣਕ ਵੰਡਦੇ ਆ ਨਾ, ਇਹ ਆਪਣੇ ਘਰਾਂ ਨੂੰ ਲੈ ਜਾਂਦੇ ਆ। ਇਹ ਆਪਦੇ ਬੰਦਿਆਂ ਨੂੰ ਦੇ ਕੇ ਕਣਕ, ਬਾਕੀਆਂ ਨੂੰ ਕਣਕ ਹੀ ਨਹੀਂ ਦਿੰਦੇ ਜੀ ਕਿਸੇ ਨੂੰ। ਤੇ ਜੇ ਇਹ ਸਰਤਾਜ ਆ ਤੇ ਇੱਕ ਜੀ ਇੱਕ ਦਾ ਨਾਂ ਸਭਾ ਵਾ, ਇਹ ਆਮ ਆਦਮੀ ਪਾਰਟੀ ਦੇ ਬੰਦੇ ਆ, ਨਜਾਇਜ਼ ਪਰਚੇ ਕਰਾਉਂਦੇ।
ਕੌਣ ਬੰਦੇ ਲੈ ਜਾਂਦੇ ਕਣਕ?
ਜੇ ਕੋਈ ਆਂਦਾ ਨਾ ਇਹਨਾਂ ਨੂੰ, ਆਂਦੇ ਜੋ ਕਰਨਾ ਕਰ ਲਓ, ਅਸੀਂ ਨਹੀਂ ਜਾਂਦਾ ਨਹੀਂ। ਗੁੰਡਾਗਰਦੀ ਫੁੱਲ ਪਿੰਡ ਜਾ, ਕਿਸੇ ਦੇ ਨਹੀਂ ਛੱਡਿਆ ਵੀ ਜਿਹੜਾ ਪਰਚਾ ਨਹੀਂ ਕਰਾਇਆ ਇਹਨਾਂ।